ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਫਾਈਨਲ ਮੈਚ ਮੇਰੇ ਵੀਰੋ, ਚਾਰ ਜਾਫੀ ਤਿਆਰ ਹੈ। ਫੇਰ ਵਾਲੀਆ ਸੁਖਮਨ ਹੈ। ਓ ਮੁੰਡਿਆ, ਓਏ ਕੋਈ ਨਾ ਕੋਈ ਕਰਨਾ ਪੈਣਾ। ਪੈਂਦੀ ਰੇ ਓ ਤੇਰਾ ਬੱਲੇ, ਆਵੇਂ ਸਾਡੇ ਨਾਲ ਜਾਵੇ ਕਿਸੇ ਹੋਰ ਨਾਲ।
ਮੇਰੇ ਵੀਰੋ, ਲਓ ਸਾਹਮਣੇ ਛੋਟਾ ਜਿਹਾ ਬੱਚੀ ਗੁਰੀ ਕਬੱਡੀ ਪਾ ਰਿਹਾ। ਆਹ ਮੁੰਡੇ ਯਲਕੀ ਵਾਲੇ ਸਿਰਾ ਕਰਦੇ ਆ, ਪੰਜਾਬ ਦੇ ਮੇਲਿਆਂ ਤੇ, ਹਰਿਆਣੇ ਦੇ ਮੇਲੇ ਦੇ ਚਰਚੇ ਕਰਾਉਂਦੇ ਆ। ਆਹ ਸਾਹਮਣੇ ਗੁਰਦੀਪ, ਗੁਰਦੀਪ ਕਰੂ ਸਿਰਾ, ਕਰੂ ਕਮਾਲ ਲੱਗਦਾ ਜੇ।
ਹੇ ਹੇ ਗੁਰੀ ਮੰਗੇ, ਇੱਕ ਗੱਲ ਕਹਿਣੀ ਹੈ, ਜਿਹੜੇ ਖਿਡਾਰੀ ਨੇ ਹੁਣ
ਦੀ ਸਾਰੇ ਪਿੰਡ ਦਾ ਯੋਗਦਾਨ ਹੈ। ਬਹੁਤ ਵੱਡਾ ਮੇਲਾ ਕਰਵਾਇਆ ਗਿਆ ਹੈ। ਇਕੱਤੀ ਹਜ਼ਾਰ ਫਸਟ ਆਉਣ ਵਾਲੀ ਨੂੰ ਔਰ ਪੱਚੀ ਹਜ਼ਾਰ ਸੈਕੰਡ ਆਉਣ ਵਾਲੀ ਟੀਮ ਨੂੰ ਵੱਡੇ ਮਾਨ ਸਨਮਾਨ ਔਰ ਸਾਰੀਆਂ ਟੀਮਾਂ ਨੂੰ ਜਿਹੜਾ ਮਾਨ ਸਤਿਕਾਰ, ਜਿਹੜਾ ਤੇਲ ਪਾਣੀ ਦਾ ਖਰਚਾ ਪਾਣੀ ਵੀ ਦਿੱਤਾ ਗਿਆ ਹੈ। ਖਿਡਾਰੀਆਂ ਦਾ ਆਦਰ ਮਾਨ ਕੀਤਾ ਗਿਆ ਹੈ।
ਪਾ ਰਿਹਾ ਹੈ। ਇਹ ਮੁੰਡਾ ਵਜਨੀ ਦਾ ਸਟਾਰ ਹੈ। ਜਵਾਈ ਵਾਲੇ ਪਿੰਡ 'ਚ ਗੇੜਾ ਵੀ ਲਵਾਇਆ ਗਿਆ ਸੀ ਇਹ ਭਰਾ ਸਾਡੇ ਦਾ। ਲਓ ਪੈਂਦੀ ਰੇਡ ਹੈ, ਚਾਰ ਜਾਫੀ ਮੁੰਡੇ ਯਾਲਕੀ ਪਿੰਡ ਦੇ ਆ। ਇਹ ਇਕੱਲੇ ਅੱਜ ਇੱਥੇ ਨਹੀਂ, ਇਹ ਰਾਜਸਥਾਨ, ਹਰਿਆਣਾ, ਪੰਜਾਬ ਵੱਡੇ ਵੱਡੇ ਮੇਲੇ ਦੇ ਸਿਰਾ ਕਰਾਉਂਦੇ ਆ। ਆਹ ਵੱਡੇ ਵੱਡੇ ਮੇਲਿਆਂ ਤੇ ਸਿਰਾ ਕਰਾਉਂਦੇ ਆ। ਪਰ ਨੰਬਰ ਰੇਡਰ ਦਾ, ਪੁਆਇੰਟ ਕਹਿੰਦੇ ਗੁਰੀ ਨੌਜਵਾਨਾਂ ਦੀ ਟੀਮ ਲਈ ਜੋੜ ਦਿੱਤਾ।
ਤੇ ਨਾਲ ਸਾਡੇ ਚਰਨਪਾਲ ਬਿੱਟਾ ਜੀ, ਸਤਿੰਦਰ ਮੰਗਾ ਜੀ, ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਆਓ ਸਾਹਮਣੇ ਮੁੰਡਾ ਧਨੋਂ ਸੇਵਾ ਕੀਤੀ ਹੈ। ਬ- ਬਾਬਾ ਜੀ ਖਜ਼ਾਨੇ ਭਰਪੂਰ ਰੱਖਣਗੇ, ਉਹ ਮਹਾਰਾਜ ਜੀ ਚੜ੍ਹਦੀ ਕਲਾ ਰੱਖਣਗੇ। ਤਾਂ ਪਾਈ ਹੋਈ ਕਬੱਡੀ ਮੇਰੇ ਵੀਰੋ, ਕਬੱਡੀ ਦੇ ਮੈਦਾਨ ਦੇ ਵਿੱਚ ਆ ਗੁਰੀ ਆ, ਕਹਿੰਦੇ ਇੱਕ ਧਲੇਰ ਦੀ ਧਰਤੀ ਦਾ ਗੁਰੀ ਹੈ, ਪਰ ਇਧਰਲੇ ਪਾਸੇ ਇਹ ਬੱਲੇ।